ਚਲੋ ਬੀਚਾ ਦੋ ਇਹ ਲੋਕਾਂ ਨੂੰ ਤਾਂ ਤਰਹੀ ਨਾ ਆਹ ਦੋੜੇ ਪਿੱਛੇ ਹੋ ਜਾ ਯਾਰ ਆਹੜਾ ਯਾਨੇ ਕੈਮਰਾ ਰੋਕੋ ਨਾ ਸਾਰੇ ਕੁਝ ਦੇ ਤੱਕ ਇਹ ਦੇਖ ਦੂਰ ਖੜਕੇ ਵੀ ਜਾਊਗਾ ਇਹ ਦੇਖੜੀਆਂ ਸੋਨਾ ਕਿਸੇ ਦਾ ਮੈਂ ਕੀ ਆ ਗਿਆ ਮੈਂ ਕੀ ਆਲਾ ਠੀਕ ਹੈ ਔਥੀਆਂਗਾ ਕਰਦਾ ਰੁਕ ਹਾਂ ਆ ਹੋ ਰਿਹਾ ਸਰੇ ਕਿਕਟ ਨਾਂ ਬਕਰੀਏ ਕਿੰਨੇ ਕੇ ਵੇਜ ਘਟਣਾ ਹੈਗੀ ਹੈ ਅੱਜ ਕਰੀਬ 6 ਵਜੇ ਦੇ ਨੇੜੇ-ਤੇੜੇ ਮੈਨੂੰ ਇਹ ਸੂਚਨਾ ਮਿਲੀ ਸੀ ਕਿ ਇੱਥੇ ਜੀਵਨ ਸਿੰਘ ਵਾਲੇ ਜਿਹੜਾ ਪੋਲਾ ਲ ਸਾੜਾ ਪੁਲ ਤੇ ਨਹਿਰ ਦਾ ਉਹ ਉੱਥੇ ਜਾ ਕੇ ਇੱਕ ਟਰੱਕ ਜਿਹੜਾ ਸੀਮਿੰਟ ਦਾ ਭਰਿਆ ਹੋਇਆ ਸੀਗਾ ਇਹ ਨਹਿਰ ਚ ਡਿੱਗ ਗਿਆ ਸੀਗਾ ਤੇ ਜਿਹਦੇ ਵਿੱਚ ਡਰਾਈਵਰ ਜਿਹੜਾ ਦੋ ਬੰਦੇ ਉਹਨਾਂ ਦੇ ਸ਼ਾਮਲ ਦੱਸੇ ਜਾ ਰਹੇ ਸੀਗੇ ਉਹਦੇ ਚੋਂ ਡਰਾਈਵਰ ਜਿਹੜਾ ਉਹ ਛਾਲ ਮਾਰ ਕੇ ਜਿਹੜਾ ਬਾਹਰ ਨਿਕਲ ਗਿਆ ਇਹ ਜਿਹੜਾ ਡਰਾਈਵਰ ਜਿਹੜਾ ਹੈਗਾ ਉਹ ਵਿੱਚ ਜਿਹੜਾ ਸਾਡੇ ਕੰਡਕਟਰ ਜਿਹੜਾ ਹੈਗਾ ਆਲੇ ਉਹਦੇ ਵਿੱਚ ਆ ਇਹਨੂੰ ਪਾਲ ਕੀਤੀ ਜਾ ਰਹੀ ਸਰ ਕਹਿੰਦੇ ਪੁਲ ਚੌੜਾ ਨਹੀਂ ਹੋਇਆ ਉਹਦੇ ਕਰਕੇ ਆਫਸਰ ਲਗਾਤਾਰ ਬੰਦ ਰਹੀ ਹੈ ਤੋਂ ਫਿਰ ਤੁਸੀਂ ਨਹੀਂ ਕੋਈ ਪ੍ਰਚਾਰਟੀ ਨੂੰ ਇੱਕ ਬਤੋਨੇ ਲਿਖ ਕੇ ਭੇਜਿਆ ਜਦੋਂ ਪਹਿਲਾਂ ਵੀ ਬੱਸ ਵੀ ਡਿਗਰੀ ਸਿੱਧੇ ਨਹੀਂ ਦੇ ਵਿੱਚ ਦੇਖੋ ਸਾਡੇ ਵੱਲੋਂ ਜਿਹੜੀ ਹੈਗੀ ਹੈ ਬਕਾਇਦਾ ਐਸਐਸਪੀ ਸਾਹਿਬ ਵੱਲੋਂ ਮੇਰੇ ਵੱਲੋਂ ਐਸਐਸਪੀ ਸਾਹਿਬ ਵੱਲੋਂ ਲਿਖ ਕੇ ਸਬੰਧਤ ਜਿਹੜਾ ਲੈਕਮੈਨ ਨੂੰ ਭੇਜਿਆ ਗਿਆ ਸੀਗਾ ਤੇ ਉਹਦੇ ਚ ਜਿਹੜੀ ਹੈਗੀ ਹੈ ਉੱਪਰੋਂ ਫਿਰ ਚੰਡੀਗੜ੍ਹੋਂ ਟੀਮ ਆਈ ਸੀਗੀ ਜਿਹੜੀ ਇਨਸਪੈਕਸ਼ਨ ਕਰਕੇ ਗਈ ਸੀ ਤੇ ਇਹਦਾ ਐਸਟੀਮੇਟ ਤਿਆਰ ਕਰਕੇ ਇੰਜੀਨੀਅਰਸ ਨੇ ਆਪਣੀ ਰਿਪੋਰਟ ਸਬਮਿਟ ਕੀਤੀ ਸੀ ਤੇ ਉਹ ਜਿਹੜਾ ਅੰਡਰ ਪ੍ਰੋਸੈਸ ਹੈਗਾ ਚੱਲ ਰਿਹਾ ਹੈ ਤੇ ਉਹਦੇ ਬਾਰੇ ਬਾਕੀ ਉਹ ਵਿਭਾਗ ਹੀ ਦੱਸਾਂਗੇ ਦਾ ਸਮਝੋ ਮੈਂ ਤੁਹਾਨੂੰ ਦੇ ਨਾਲ ਬੁੱਢੇ ਮੁੰਡੇ ਜਿਹਾ ਸਾਹਿਬ ਜੀ ਲਿਆ ਭਾਈ ਆ ਛੋਟੇ ਇਧਰ ਸਾਈਡ ਤੋਂ ਪਿੱਛੇ ਕਿਹੜੀ ਘਟਨਾ ਵਾਪਰੀ ਹੈ ਕਿੰਨੇ ਕੇਜ ਘਟਨਾ ਹੈਗੀ ਹੈ ਅੱਜ ਕਰੀਬ 6 ਵਜੇ ਦੇ ਨੇੜੇ ਤੇੜੇ ਮੈਨੂੰ ਇਹ ਸੂਚਨਾ ਮਿਲੀ ਸੀ ਜੀ ਕਿ ਇੱਥੇ ਜੀਵਨ ਸਿੰਘ ਵਾਲੇ ਜਿਹੜਾ ਪੋਲਾਲ ਸਾੜਾ ਪੁਲ ਤੇ ਨਹਿਰ ਦਾ ਉਹ ਉੱਥੇ ਇੱਕ ਟਰੱਕ ਜਿਹੜਾ ਸਿਮਿੰਟ ਦਾ ਭਰਿਆ ਹੋਇਆ ਸੀਗਾ ਇਹ ਨਹਿਰ ਚ ਡਿੱਗ ਗਿਆ ਸੀਗਾ ਤੇ ਜਿਹਦੇ ਵਿੱਚ ਡਰਾਈਵਰ ਜਿਹੜਾ ਦੋ ਬੰਦੇ ਨਾਲੇ ਸ਼ਾਮਲ ਦੱਸੇ ਜਾ ਰਹੇ ਸੀਗੇ ਉਹਦੇ ਚੋਂ ਡਰਾਈਵਰ ਜਿਹੜਾ ਉਹ ਛਾਲ ਮਾਰ ਕੇ ਜਿਹੜਾ ਬਾਹਰ ਨਿਕਲ ਗਿਆ ਇਹ ਜਿਹੜਾ ਡਰਾਈਵਰ ਜਿਹੜਾ ਹੈਗਾ ਉਹ ਵਿਚ ਜਿਹੜਾ ਹਲੇ ਕੰਡਕਟਰ ਜਿਹੜਾ ਹੈਗਾ ਹਲੇ ਉਹਦੇ ਵਿਚ ਆ ਇਹਨੂੰ ਪਾਲ ਕੀਤੀ ਜਾ ਰਹੀ ਸਰ ਕਹਿੰਦੇ ਕੋਲ ਚੌੜਾ ਨਹੀਂ ਹੋਇਆ ਉਹਦੇ ਕਰਕੇ ਆਪੇ ਲਗਾਤਾਰ ਬੰਦ ਰਹੀਏ ਤੋਂ ਫਿਰ ਤੁਸੀਂ ਨਹੀਂ ਕੋਈ ਪ੍ਰਸ਼ਾਸ਼ਨ ਨੂੰ ਇੱਕ ਵਤੋਂ ਦੇ ਲਿਖ ਕੇ ਭੇਜਿਆ ਜਦੋਂ ਪਹਿਲਾਂ ਵੀ ਬੱਸ ਵੀ ਡਿਗਰੀ ਤੇ ਨਹੀਂ ਦੇ ਵਿੱਚ ਦੇਖੋ ਸਾਡੇ ਵੱਲੋਂ ਜਿਹੜੀ ਹੈਗੀ ਹੈ ਬਾਕਾਇਦਾ ਐਸਐਸਪੀ ਸਾਹਿਬ ਵੱਲੋਂ ਮੇਰੇ ਵੱਲੋਂ ਐਸਐਸਪੀ ਸਾਹਿਬ ਵੱਲੋਂ ਲਿਖ ਕੇ ਸਬੰਧਤ ਜਿਹੜਾ ਮੈਕਮੇਨ ਨੂੰ ਭੇਜਿਆ ਗਿਆ ਸੀਗਾ ਤੇ ਉਹਦੇ ਚ ਜਿਹੜੀ ਹੈਗੀ ਹੈ ਉੱਪਰੋਂ ਫਿਰ ਚੰਡੀਗੜ੍ਹੋਂ ਟੀਮ ਆਈ ਸੀਗੀ ਜਿਹੜੀ ਨਿਰਿਕਸ਼ਨ ਕਰਕੇ ਗਈ ਸੀ ਤੇ ਇਹਦਾ ਐਸਟੀਮੇਟ ਤਿਆਰ ਕਰਕੇ ਇੰਜੀਨੀਅਰਸ ਨੇ ਆਪਣੀ ਰਿਪੋਰਟ ਸਬਮਿਟ ਕੀਤੀ ਸੀ ਤੇ ਉਹ ਜਿਹੜਾ ਅੰਡਰ ਪ੍ਰੋਸੈਸ ਹੈਗਾ ਚੱਲ ਰਿਹਾ ਹੁੰਦੇ ਤੇ ਉਹਦੇ ਬਾਰੇ ਬਾਕੀ ਉਹ ਵਿਭਾਗ ਹੀ ਦੱਸਾਂਗੇ ਦਾ ਸੋ ਮਤਲਬ